ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੁਆਲ ਛੰਦ ਤਵੈ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ, ਅਜੂਣ ਪੁਰਖ ਅਪਾਰ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਰੁਆਲ ਛੰਦ ਦੁਆਰਾ ਕਿਰਪਾ ਕਰਦੇ ਹਨ। ਆਦਿ ਰੂਪ ਅਨਾਦਿ ਮੂਰਤ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਆਦਿ ਰੂਪ, ਸਭ ਦਾ ਮੁੱਢ ਰੂਪ ਹੋ, ਸਾਰੀ ਸ੍ਰਿਸ਼ਟੀ ਦਾ ਮੁੱਢ ਰੂਪ ਹੋ। ਅਨਾਦਿ ਮੂਰਤ, ਆਪ ਜੀ ਦਾ ਮੁੱਢ ਕੋਈ ਨਹੀਂ, ਇਸ ਵਾਸਤੇ ਆਪ ਜੀ ਮੁੱਢ ਤੋਂ ਰਹਿਤ ਹੋ, ਉਤਪਤੀ ਤੋਂ ਰਹਿਤ ਹੋ। ਅਜੂਣ ਪੁਰਖ ਅਪਾਰ, ਅਜੂਣ ਜੂਨਾਂ ਤੋਂ ਰਹਿਤ ਹੋ, ਪੁਰਖ ਪਰਿਪੂਰਨ ਹੋ, ਅਪਾਰ ਪਾਰਾਵਾਰ ਤੋਂ ਰਹਿਤ ਹੋ ਵਾਹਿਗੁਰੂ ਜੀ। ਸਰਬ ਮਾਨ ਤ੍ਰੈ ਮਾਨ ਦੇਵ, ਸਰਬ ਮਾਨ ਸਾਰੇ ਆਪ ਜੀ ਨੂੰ ਮੰਨਦੇ ਨੇ ਤੇ ਸਾਰਿਆਂ ਦੇ ਮੰਨਣੇ ਯੋਗ ਹੋ। ਤ੍ਰੈ ਮਾਨ ਦੇਵ, ਤ੍ਰੈ ਮਾਨ ਆਪ ਜੀ ਨੂੰ ਤਿੰਨੇ ਪੂਜਦੇ ਹਨ, ਤਿੰਨਾਂ ਦੇ ਪੂਜਣ ਯੋਗ ਹੋ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਇਹਨਾਂ ਦੇ ਦੇਵ ਪੂਜਣ ਯੋਗ ਹੋ। ਅਭੇਵ ਆਦਿ ਉਦਾਰ, ਅਭੇਵ, ਹੇ ਪ੍ਰਮਾਤਮਾ ਜੀ, ਹੇ ਅਕਾਲ ਪੁਰਖ ਵਾਹਿਗੁਰੂ, ਆਪ ਜੀ ਦਾ ਕੋਈ ਅਭੇਵ ਭੇਦ ਨਹੀਂ ਪਾ ਸਕਦਾ। ਇਸ ਵਾਸਤੇ ਭੇਦ ਤੋਂ ਰਹਿਤ ਹੋ, ਆਪ ਜੀ ਦਾ ਕੋਈ ਭੇਦ ਨਹੀਂ ਪਾ ਸਕਦਾ। ਆਦਿ ਮੁੱਢ ਤੋਂ ਰਹਿਤ ਹੋ, ਉਦਾਰ ਸ੍ਰਿਸ਼ਟ ਹੋ। ਸਰਬ ਪਾਲਕ ਸਰਬ ਘਾਲਕ, ਸਰਬ ਪਾਲਕ ਸਭ ਨੂੰ ਪਾਲਣ ਵਾਲੇ ਹੋ, ਸਭ ਦੀ ਪਾਲਣਾ ਕਰਨ ਵਾਲੇ ਹੋ। ਸਰਬ ਘਾਲਕ, ਸੋ ਸਾਰਿਆਂ ਨੂੰ ਮਾਤ ਲੋਕ ਤੇ ਘੱਲਣ ਵਾਲੇ ਹੋ, ਸੋ ਸਭ ਨੂੰ ਮਾਤ ਲੋਕ ਤੋਂ ਪਰਲੋਕ ਘੱਲਣ ਵਾਲੇ ਹੋ, ਪਰਲੋਕ ਵਿੱਚ ਘੱਲਣ ਵਾਲੇ ਹੋ। ਸਰਬ ਕੋ ਪੁਨ ਕਾਲ, ਫਿਰ ਸਾਰਿਆਂ ਦਾ ਕਾਲ ਕਰਨ ਵਾਲੇ ਹੋ, ਅੰਤ ਕਰਨ ਵਾਲੇ ਹੋ, ਸਭ ਜੀਆਂ ਦਾ ਅੰਤ ਕਰਨ ਵਾਲੇ ਹੋ। ਜਤਰ ਤਤਰ ਬਿਰਾਜਹੀ, ਸੋ ਜਿੱਥੇ ਕਿੱਥੇ ਆਪ ਜੀ ਬਿਰਾਜਹੀ, ਬਿਰਾਜਮਾਨ ਹੋ ਰਹੇ ਹੋ, ਸੁਭਾਇਮਾਨ ਹੋ ਰਹੇ ਹੋ। ਜਤਰ ਤਤਰ, ਜਿੱਥੇ ਕਿੱਥੇ ਹਰ ਜਗ੍ਹਾ ਤੇ ਆਪ ਜੀ ਵਿਆਪਕ ਹੋ ਰਹੇ ਹੋ, ਬਿਰਾਜਮਾਨ ਹੋ ਰਹੇ ਹੋ। ਅਵਧੂਤ ਰੂਪ ਰਸਾਲ, ਸੋ ਅਵਧੂਤ ਸੁੱਧ ਸਰੂਪ ਹੋ। ਆਪ ਜੀ ਦਾ ਜਿਹੜਾ ਰੂਪ ਹੈ, ਉਹ ਸੁੱਧ ਸਰੂਪ ਹੈ। ਰਿਸਾਲ, ਜਿਹੜੇ ਰਿਸ ਆਲ ਗੁੱਸੇ ਦਾ ਘਰ ਹਨ, ਉਹਨਾਂ ਦੇ ਵਿੱਚ ਵੀ ਰਿਸਾਲ ਸੁੰਦਰ ਸਰੂਪ ਹੋ, ਐਸੇ ਹੋ ਆਪ ਜੀ ਪ੍ਰਮਾਤਮਾ ਜੀ। ਜਿੱਥੇ ਕਿੱਥੇ ਹਰ ਜਗ੍ਹਾ ਤੇ ਸੁੱਧ ਸਰੂਪ ਤੇ ਸੁੰਦਰ ਸਰੂਪ ਹੋ ਕਰਕੇ ਬਿਰਾਜਮਾਨ ਹੋ ਰਹੇ ਹੋ। ਨਾਮ ਠਾਮ ਨਾ ਜਾਤ ਜਾਕਰ। ਸੋ ਜਿਸ ਦਾ ਨਾ ਕੋਈ ਨਾਮ ਹੈ, ਨਾ ਠਾਮ ਜਗ੍ਹਾ ਹੈ। ਇਸ ਵਾਸਤੇ ਹੇ ਪ੍ਰਮਾਤਮਾ ਜੀ, ਆਪ ਜੀ ਦਾ ਨਾ ਕੋਈ ਨਾਮ ਹੈ, ਨਾਮ ਤੋਂ ਵੀ ਰਹਿਤ ਹੋ, ਠਾਮ ਥਾਂ ਟਿਕਾਣੇ ਤੋਂ ਰਹਿਤ ਹੋ, ਜਾਤ ਜਾਤ ਆਦਿਕਾਂ ਤੋਂ ਰਹਿਤ ਹੋ। ਸੋ ਉਹ ਜਿਹੜਾ ਪ੍ਰਮਾਤਮਾ ਹੈ, ਉਹ ਨਾਮ ਤੋਂ ਵੀ ਰਹਿਤ ਹੈ, ਟਿਕਾਣੇ ਤੋਂ ਵੀ ਰਹਿਤ ਹੈ, ਜਾਤਾਂ ਤੋਂ ਵੀ ਰਹਿਤ ਹੈ। ਰੂਪ ਰੰਗ ਨਾ ਰੇਖ, ਰੂਪ ਆਕਾਰ ਵਗੈਰਾ ਨਹੀਂ ਹਨ। ਆਕਾਰਾਂ ਤੋਂ ਵੀ ਰਹਿਤ ਹੈ, ਰੰਗ ਤੋਂ ਵੀ ਰਹਿਤ ਹੈ, ਰੇਖਾ ਤੋਂ ਵੀ ਰਹਿਤ ਹੈ। ਆਦਿ ਪੁਰਖ ਉਦਾਰ ਮੂਰਤ, ਆਦਿ ਮੁੱਢ ਰੂਪ ਹੈ, ਪੁਰਖ ਪਰਿਪੂਰਨ ਹੈ, ਉਦਾਰ ਸ੍ਰਿਸ਼ਟ ਹੈ, ਮੂਰਤ ਸੁਭਾਇਮਾਨ ਹੈ। ਅਜੂਨ ਆਦਿ ਅਸੇਖ, ਹੇ ਪਰਮਾਤਮਾ ਜੀ, ਆਪ ਜੀ ਅਜੂਨ ਜੂਨਾਂ ਤੋਂ ਰਹਿਤ ਹੋ, ਆਦਿ ਮੁੱਢ ਰੂਪ ਹੋ, ਅਸੇਖ ਗਿਣਤੀ ਤੋਂ ਰਹਿਤ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।